ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦਾ ਵਲੌਗ ਆਪਣਾ ਸ਼ੁਰੂ ਹੋਣ ਦੇ ਖਲਾਰੇ ਤੋਂ, ਕਿਉਂਕਿ ਆਪਾਂ ਕਰਨ ਦੇ ਆਪਣੇ ਬੈੱਡਰੂਮ ਦੀ ਕਲੀਨਿੰਗ। ਤੇ ਬੈੱਡਰੂਮ ਦੀ ਆਪਾਂ ਕਲੀਨਿੰਗ ਕਿਉਂ ਕਰਨ ਦੇ ਆ, ਆਪਾਂ ਅੱਗੇ ਜਾ ਕੇ ਤੁਹਾਨੂੰ ਦੱਸਾਂਗੇ। ਤੇ ਇੱਥੇ ਸਾਰਿਆਂ ਨੂੰ ਪਹਿਲਾਂ ਆਪਾਂ ਲਾ ਲੈਂਦੇ ਹੈਗੇ ਆ ਰੋਟੀਆਂ, ਕਿਉਂਕਿ ਅੱਜ ਆਪਾਂ ਨੂੰ ਕੰਮ ਬਹੁਤ ਹੈ। ਇਸੇ ਕਰਕੇ ਆਪਾਂ ਰੋਟੀਆਂ ਲਾ ਲਿੱਤੀਆਂ ਹੈ, ਕਿਉਂਕਿ ਖੇਤ ਲੱਗੂਗੀ ਅੱਜ ਮਸ਼ੀਨ। ਪਾਪਾ ਹੁਣਾਂ ਵਾਸਤੇ ਆਪਾਂ ਰੋਟੀਆਂ ਲਾ ਲਈਆਂ ਤੇ ਆਪਣੇ ਵਾਸਤੇ ਆਪਾਂ ਬਣਾ ਲਿੱਤੇ ਹੈਗੇ ਨੇ ਚੌਲ ਤੇ ਛੋਲਿਆਂ ਦੀ ਸਬਜ਼ੀ ਸੀ, ਇਸੇ ਕਰਕੇ ਆਪਾਂ ਬਣਾ ਲਏ। ਤੇ ਹੁਣ ਸਾਰਿਆਂ ਨੂੰ ਰੋਟੀ ਘੱਲਣ ਤੋਂ ਬਾਅਦ ਖੇਤ ਤੇ ਹੁਣ ਆਪਾਂ ਕੀ ਕਰਾਂਗੇ, ਇੱਥੇ ਰੂਮ ਦੀ ਕਲੀਨਿੰਗ ਸਟਾਰਟ ਕਰ ਦਿੰਨੇ ਹਾਂ। ਆਪਾਂ ਕਲੀਨਿੰਗ ਤਾਂ ਕਰਨ ਦੇ ਹਾਂ ਕਿਉਂਕਿ ਨਾ ਫਿਰ ਆਪਾਂ ਨਰਮੇ ਨੂੰ ਲੱਗ ਜਾਣਾ ਕੱਲ੍ਹ ਪਰਸੋਂ ਤੱਕ, ਫਿਰ ਦਿਵਾਲੀ ਤੁਹਾਨੂੰ ਪਤਾ ਆਉਣ ਵਾਲੀ ਹੈ। ਤੇ ਜਦੋਂ ਫਿਰ ਨਰਮਾ ਚੁਗਣ ਜਾਵਾਂਗੇ ਫਿਰ ਦਿਵਾਲੀ ਦੀ ਸਫਾਈ ਨਹੀਂ ਹੋਣੀ ਨਰਮੇ ਦੇ ਵਿੱਚ, ਇਸੇ ਕਰਕੇ ਆਪਾਂ ਪਹਿਲਾਂ ਹੀ ਦਿਵਾਲੀ ਦੀ ਕਲੀਨਿੰਗ ਕੰਪਲੀਟ ਕਰ ਲੈਂਦੇ ਹਾਂ। ਤੇ ਨਾਲੇ ਜਿੰਨੀਆਂ ਵੀ ਚਾਦਰਾਂ ਸੀਗੀਆਂ ਬੈੱਡ ਦੀਆਂ ਥੱਲੇ ਵਿਛਾਈ ਦੀਆਂ ਸੀ, ਉਹ ਸਾਰੀਆਂ ਆਪਾਂ ਕੱਢ ਕੇ ਵਾਸ਼ਿੰਗ ਮਸ਼ੀਨ 'ਚ ਪਾ ਦਿੱਤੀਆਂ ਏ। ਲੇਕਿਨ ਸਾਰਿਆਂ ਨੂੰ ਪਹਿਲਾਂ ਆਪਾਂ ਕੱਪੜੇ ਧੋਵਾਂਗੇ, ਫਿਰ ਉਸ ਤੋਂ ਬਾਅਦ ਉਹ ਚਾਦਰਾਂ ਧੋਵਾਂਗੇ। ਇਸੇ ਕਰਕੇ ਅੱਜ ਥੋੜ੍ਹਾ ਜਿਹਾ ਕੰਮ ਜਿਹੜਾ ਹੈ ਉਹ ਜ਼ਿਆਦਾ ਹੋ ਗਿਆ ਆਪਾਂ ਨੂੰ। ਅੱਜ ਦੁਪਹਿਰੇ ਆਪਾਂ ਰੈਸਟ ਨਹੀਂ ਕਰਾਂਗੇ, ਕਲੀਨਿੰਗ ਹੀ ਕੰਪਲੀਟ ਕਰਾਂਗੇ। ਹੌਲੀ ਹੌਲੀ ਕਰਕੇ ਆਪਾਂ ਜਿਹੜੀ ਕਲੀਨਿੰਗ ਹੈਗੀ ਉਹ ਕੰਪਲੀਟ ਕਰ ਲਵਾਂਗੇ ਘਰ ਦੀ। ਤੇ ਹੁਣ ਜਿੰਨੇ ਵੀ ਜਾਲੇ ਹੈਗੇ ਉਹ ਆਪਾਂ ਸਾਰੇ ਲਾਹ ਦਿੰਨੇ ਆ, ਬੋਕਰ ਨਾਲ ਤਾਂ ਲਾਹੁਣ ਦੇ, ਜਾਲੇ ਲਾਹੁਣ ਵਾਲਾ ਜਿਹੜਾ ਸੀਗਾ ਉਹ ਆਪਣਾ ਟੁੱਟ ਗਿਆ। ਤੇ ਜੇ ਕੋਈ ਚੈਨਲ ਤੇ ਨਵਾਂ ਹੈ ਜਾਂ ਫਿਰ ਸਾਡੀ ਵੀਡੀਓ ਨੂੰ ਕੋਈ ਪਹਿਲੀ ਵਾਰ ਵੇਖ ਰਿਹਾ ਹੈ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤੇ ਜੇ ਵੀਡੀਓ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਵਧੀਆ ਜਿਹਾ ਕਮੈਂਟ ਕਰ ਦਿਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਉਹ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਜਾਵੇ। ਅੰਗੀਠੀ ਦੇ ਵਿੱਚੋਂ ਵੀ ਆਪਾਂ ਸਾਰਾ ਸਮਾਨ ਕੱਢ ਦਿੱਤਾ ਹੈਗਾ ਸੀ, ਹੁਣ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਕਲੀਨ ਕਰ ਦੇਵਾਂਗੇ। ਤੇ ਜਿਹੜੀ ਬੈੱਡ ਦੀ ਡਾਇਰੈਕਸ਼ਨ ਹੈ ਉਹ ਵੀ ਆਪਾਂ ਥੋੜ੍ਹੀ ਜਿਹੀ ਚੇਂਜ ਕਰਨੀ ਆ। ਜਿਹੜਾ ਬੈੱਡ ਹੈਗਾ ਆਪਾਂ ਇੱਧਰ ਕਰ ਦੇਣਾ ਹੈ ਤੇ ਜਿਹੜਾ ਡਰੈਸਿੰਗ ਟੇਬਲ ਹੈ ਉਹ ਆਪਾਂ ਬੈੱਡ ਦੀ ਦੂਜੀ ਸਾਈਡ ਕਰ ਦੇਣਾ ਹੈ। ਤੇ ਜਿਹੜੇ ਦੀਵਾਨ ਸੀਗੇ ਆਪਾਂ ਇੱਕ ਦੂਜੇ ਦੇ ਉੱਤੇ ਟਿਕਾ ਦਿੱਤੇ ਹੈਗੇ ਨੇ ਤਾਂ ਕਿ ਚੁੱਕਣਾ ਸੌਖਾ ਹੋ ਜਾਵੇ। ਤੇ ਆ ਮਿਰਰ ਵੀ ਆਪਾਂ ਬਾਹਰ ਕੱਢ ਦਿੱਤਾ ਹੈ। ਤੇ ਹੁਣ ਤੁਸੀਂ ਵੇਖ ਹੀ ਸਕਦੇ ਹੋ ਆਪਾਂ ਕੁਝ ਇਸ ਤਰੀਕੇ ਨਾਲ ਇਹਨੂੰ ਬੈੱਡ ਨੂੰ ਰੱਖਣਾ ਹੈ। ਤੇ ਹੁਣ ਆਪਾਂ ਥੱਲੇ ਪੋਚਾ ਲਾ ਦਿੰਨੇ ਆ ਦੀਵਾਨ ਰੱਖਣ ਤੋਂ ਪਹਿਲਾਂ। ਤੇ ਆਪਾਂ ਇਹਦੇ ਥੱਲੇ ਇੱਟਾਂ ਤਾਂ ਰੱਖਦੇ ਹਾਂ ਕਿਉਂਕਿ ਜਿਹੜੀ ਆਪਣੀ ਬੈੱਡ ਦੀ ਢੋ ਹੈਗੀ ਆ ਥੋੜ੍ਹੀ ਜਿਹੀ ਨੀਵੀਂ ਹੈ, ਇਸੇ ਕਰਕੇ ਫਿਰ ਜਦੋਂ ਗੱਦਾ ਰੱਖਦੇ ਹਾਂ ਤੇ ਉਹ ਪਿਛਲੇ ਜਿਹੜੇ ਡਰੋਰਸ ਹੈਗੇ ਉਹ ਖੁੱਲ੍ਹਦੇ ਨਹੀਂਗੇ ਬੈੱਡ ਦੇ। ਉਹਦੇ ਵਿੱਚ ਵੀ ਆਪਾਂ ਕਾਫੀ ਸਾਰਾ ਸਮਾਨ ਰੱਖੀਦਾ ਏ, ਫਿਰ ਉਹਨਾਂ ਨੂੰ ਖੋਲ੍ਹਣ ਵਾਸਤੇ ਗੱਦਿਆਂ ਨੂੰ ਕੱਢਣਾ ਪੈਂਦਾ। ਇਸੇ ਕਰਕੇ ਆਪਾਂ ਥੱਲੇ ਇੱਟਾਂ ਰੱਖ ਦਿੰਦੇ ਤਾਂ ਕਿ ਜਿਹੜੇ ਉਹ ਡਰੋਰ ਹੈ ਉਹ ਖੁੱਲ੍ਹ ਜਾਣ ਬਿਨਾਂ ਗੱਦਿਆਂ ਨੂੰ ਖੋਲ੍ਹੇ। ਤੇ ਹੁਣ ਤੁਸੀਂ ਵੇਖ ਹੀ ਸਕਦੇ ਹੋ ਆਪਾਂ ਚੰਗੀ ਤਰ੍ਹਾਂ ਜਿਹੜਾ ਆਪਣਾ ਬੈੱਡ ਹੈਗਾ ਉਹਨੂੰ ਇੱਧਰ ਕਰ ਦਿੱਤਾ ਏ। ਤੇ ਰੂਮ ਕਾਫੀ ਮਤਲਬ ਵਧੀਆ ਲੱਗਣ ਦਿਆ, ਹੁਣ ਕਾਫੀ ਜ਼ਿਆਦਾ ਸਪੇਸ ਬਚ ਵੀ ਗਈ ਹੈ ਐਵੇਂ ਬੈੱਡ ਲਾਉਣ ਕਰਕੇ। ਤੇ ਇਹਦੇ ਵਿੱਚ ਜਿਹੜੇ ਆਪਣੇ ਕੱਪੜੇ ਸੀਗੇ ਉਹ ਵੀ ਧੋਤੇ ਗਏ ਨੇ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸੁਕਾ ਦਿੰਨੇ ਹਾਂ। ਤੇ ਇਹਨਾਂ ਨੂੰ ਸੁਕਾਉਣ ਤੋਂ ਬਾਅਦ ਜਿਹੜੀਆਂ ਚਾਦਰਾਂ ਉਹ ਆਪਾਂ ਮਸ਼ੀਨ 'ਚ ਪਾ ਦਿੱਤੀਆਂ, ਫਿਰ ਉਹਨਾਂ ਨੂੰ ਸੁੱਕਣੇ ਪਾ ਦਾਂਗੇ ਤਾਂ ਕਿ ਜਿਹੜੀ ਕਲੀਨਿੰਗ ਹੈਗੀ ਉਹ ਆਪਣੀ ਅੱਜ ਅੱਜ ਕੰਪਲੀਟ ਹੋ ਜਾਵੇ। ਤੇ ਜਿੱਥੇ ਤੁਸੀਂ ਵੇਖ ਸਕਦੇ ਹੋ ਆਪਣੇ ਕੱਪੜੇ ਜਿਹੜੇ ਆ ਉਹ ਸੁੱਕ ਚੁੱਕੇ ਆ ਤੇ ਹੁਣ ਆਪਾਂ ਇਹਨਾਂ ਨੂੰ ਲਾਹ ਦਿੰਨੇ ਆ। ਤੇ ਲਾਹੁਣ ਤੋਂ ਬਾਅਦ ਜਿਹੜੀ ਆਪਣੀਆਂ ਚਾਦਰਾਂ ਹੈ ਉਹਨਾਂ ਨੂੰ ਵਿਛਾ ਦਿੰਨੇ ਆ। ਚਾਦਰ ਆਹ ਵਾਲੀ ਨਹੀਂ ਵਿਛਾਵਾਂਗੇ, ਆਪਾਂ ਬਲੂ ਕਲਰ ਵਾਲੀ ਵਿਛਾਵਾਂਗੇ ਜਿਹੜੀ ਆਪਾਂ ਚੂਰਮੇ ਤੇ ਲਿਆਂਦੀ ਸੀਗੀ। ਤੇ ਬਾਕੀ ਮੰਜੇ ਦੀਆਂ ਚਾਦਰਾਂ ਤੇ ਆਪਾਂ ਉਹੀ ਵਿਛਾਵਾਂਗੇ ਪਿੰਕ ਵਾਲੀਆਂ ਹੀ।
ਤੇ ਜਿੰਨੇ ਚਿਰ ਮੰਮੀ ਕਰਦੀ ਹੈ ਕਲੀਨਿੰਗ, ਆਪਾਂ ਚੱਲਦੇ ਹਾਂ ਖੇਤ ਚਾਹ ਦੇਣ ਵਾਸਤੇ, ਕਿਉਂਕਿ ਖੇਤੋਂ ਫੋਨ ਆ ਚੁੱਕਿਆ ਹੈ ਚਾਹ ਦਾ। ਤੇ ਜੀ ਆਪਾਂ ਪਹੁੰਚ ਗਏ ਸੀ ਖੇਤ, ਇੱਥੇ ਗਵਾਰਾ ਵੱਢਣ ਵਾਸਤੇ ਮਸ਼ੀਨ ਜਿਹੜੀ ਹੈਗੀ ਉਹ ਲੱਗੀ ਹੋਈ ਹੈ ਤੇ ਚਾਹ ਆਪਾਂ ਫੜਾ ਦਿੱਤੀ ਹੈ ਪਾਪਾ ਜੀ ਨੂੰ। ਇੱਥੇ ਤੁਸੀਂ ਵੇਖ ਸਕਦੇ ਹੋ ਪਾਪਾ ਜੀ ਚਾਹ ਲੈ ਕੇ ਜਾਈ ਜਾਂਦੇ ਨੇ ਤੇ ਮੈਂ ਇੱਥੇ ਛਾਵੇਂ ਖਲੋਤਾ ਸੀਗਾ ਦਰਖਤ ਦੇ, ਤੇ ਉੱਥੇ ਆਪਣਾ ਟਰੈਕਟਰ ਟਰਾਲੀ ਵੀ ਖਲੋਤਾ ਹੋਇਆ ਹੈ ਤੇ ਇੱਕ ਮਸ਼ੀਨ ਵਾਲਾ ਬੰਦਾ ਵੀ ਬੈਠਾ ਹੈ ਤੇ ਇੱਥੇ ਲੱਗੀ ਹੋਈ ਹੈ ਮਸ਼ੀਨ। ਤੇ ਜੀ ਹੁਣ ਇੱਥੇ ਜਿਹੜੀ ਮਸ਼ੀਨ ਦੀ ਟੈਂਕੀ ਸੀ ਉਹ ਫੁੱਲ ਹੋ ਚੁੱਕੀ ਸੀ ਤੇ ਹੁਣ ਆਪਾਂ ਇੱਥੇ ਕਰਾਂਗੇ ਜਿਹੜਾ ਆਪਣਾ ਗਵਾਰਾ ਹੈਗਾ ਉਹਨੂੰ ਆਪਾਂ ਟਰਾਲੀ 'ਚ ਰੀਫਿਲ ਕਰ ਦਿੰਨੇ ਆ। ਕੋਈ ਆਪਣੀਆਂ ਜ਼ਿਆਦੀਆਂ ਟਰਾਲੀਆਂ ਨਹੀਂ ਹੋਈਆਂ, ਇੱਕ ਹੀ ਟਰਾਲੀ ਆ, ਤੁਸੀਂ ਵੇਖ ਹੀ ਸਕਦੇ ਹੋ। ਬਾਕੀ ਆਪਣਾ ਸਾਰਾ ਗਵਾਰਾ ਵੱਢਿਆ ਜਾ ਚੁੱਕਿਆ ਹੈ। ਤੇ ਜੀ ਤੁਸੀਂ ਹੁਣ ਰੂਮ ਵੇਖ ਹੀ ਸਕਦੇ ਹੋ, ਆਪਣਾ ਰੂਮ ਕਲੀਨ ਹੋ ਚੁੱਕਿਆ ਏ। ਤੇ ਅੱਜ ਦੀ ਵੀਡੀਓ ਨੂੰ ਇੱਥੇ ਐਂਡ ਕਰਦੇ ਹਾਂ। I hope ਕਿ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ। ਜੇ ਤੁਹਾਨੂੰ ਰੂਮ ਚੰਗਾ ਲੱਗਿਆ ਹੋਵੇ ਤੇ ਪਲੀਜ਼ ਕਮੈਂਟਾਂ 'ਚ ਜ਼ਰੂਰ ਦੱਸ ਦਿਓ। ਤੇ ਜੀ ਮਿਲਦੇ ਹਾਂ ਕਿਸੇ ਨਵੇਂ ਵੀਡੀਓ ਨਾਲ, ਤਬ ਤੱਕ ਕੇ ਲਈ okay, good bye, safe your home and take care.